ਹੈਲੋ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ 'ਤੇ ਬਹੁਤ ਬਹੁਤ ਸਵਾਗਤ ਹੈ ਜੀ। ਚੈਨਲ ਤਾਂ ਮੇਰਾ ਤਾਂ ਕਾਹਦਾ ਜੀ, ਤੁਹਾਡਾ ਆਪਦਾ ਹੀ ਹੈ, ਅਤੇ ਪਰ ਉਹ ਜਿਵੇਂ ਮੂੰਹ 'ਤੇ ਚੜ੍ਹਿਆ ਉਵੇਂ ਨਿਕਲ ਜਾਂਦਾ। ਅਤੇ ਚਲੋ ਜੀ, ਅੱਜ ਆਪਾਂ ਬਣਾਵਾਂਗੇ, ਆਪਾਂ ਆਹ ਜਾਕਟ ਬਣਾ ਰਹੇ ਸੀਗੇ। ਆਪਾਂ ਪਿਛਲੀ ਸਾਈਡ ਬਣਾਈ ਹੈ, ਅਗਲੀ ਸਾਈਡ ਆਪਾਂ ਡਿਜ਼ਾਈਨ ਬਣਾਇਆ, ਉਹ ਆਪਾਂ ਜਦੋਂ ਸਿਉਂਤੀ ਸਾਰੀ ਉਦੋਂ ਦਿਖਾਉਂਗੀ ਮੈਂ। ਅਤੇ ਡਿਜ਼ਾਈਨ ਇਸ ਤਰ੍ਹਾਂ ਕਰਕੇ ਪਿੱਛੇ ਪਾਇਆ ਅਤੇ ਮੋਟੀ ਉੱਨ ਹੈ ਜੀ ਇਹ, ਆਹ ਵਾਲੀ ਇਸ ਤਰ੍ਹਾਂ ਦੀ ਉੱਨ ਹੈ ਜੀ, ਇਸ ਤਰ੍ਹਾਂ ਦੀ ਹੈ ਜੀ। ਇੱਧਰੋਂ ਇਸ ਤਰ੍ਹਾਂ ਲੱਗਦਾ ਹੈ। ਅਤੇ ਚਲੋ ਜੀ, ਇਹ ਤਾਂ ਆਪਾਂ ਬਣਾਉਂਦੇ ਰਹਿੰਦੇ ਤਾਂ ਪਤਾ ਹੀ ਹੈ, ਸਿੱਧਾ ਹੈਗਾ ਥੋੜ੍ਹਾ ਜਿਹਾ। ਆਪਾਂ ਐਂ ਲੱਗਿਆ ਵੀ ਚੱਲ ਐਂ ਸਿੱਧਾ ਜਿਹਾ ਸਿੰਪਲ ਜਿਹਾ ਨਾ ਲੱਗੇ ਤਾਂ ਮੈਂ ਥੋੜ੍ਹੀ ਜਿਹੀ ਅਲਸਰ ਜਿਹੀ ਬਣਾਤੀ। ਅਤੇ ਆਪਾਂ ਨਾ ਮੋਢੇ ਬਣਾਉਣੇ ਦੱਸਦੇ ਹਾਂ ਤੁਹਾਨੂੰ ਕਿ ਆਪਾਂ ਅੱਗੇ ਇੱਥੋਂ ਕਢਾਈ ਪਾਉਂਦੇ ਹੁੰਦੇ ਹਾਂ, ਜਿਵੇਂ ਜੇ ਆਪਾਂ ਅਲੱਗ ਤੋਂ ਬਣਾਉਂਦੇ ਹੁੰਦੇ ਹਾਂ, ਆਪਾਂ ਕਢਾਈ ਵੀ ਇੱਥੋਂ ਹੀ ਪਾਵਾਂਗੇ, ਇੱਥੋਂ ਹੀ ਮੋਢੇ ਸਟਾਰਟ ਕਰਾਂਗੇ ਅਤੇ ਇੱਥੋਂ ਹੀ ਨਾਲ ਬਣਾਵਾਂਗੇ। ਅਤੇ ਨਹੀਂ ਤਾਂ ਆਪਾਂ ਅਲੱਗ ਤੋਂ ਬਣਾਉਂਦੇ ਹਾਂ ਜਾਂ ਆਪਾਂ ਇੰਨੇ ਕੁ ਪਲੇਨ ਇਸ ਤਰ੍ਹਾਂ ਬਣਾਉਂਦੇ ਉਲਟੇ ਸਿੱਧੇ 'ਤੇ, ਜਿਵੇਂ ਆਹ ਆਪਾਂ ਬਣਾਇਆ, ਆਹ ਬਣਾਇਆ, ਤਾਂ ਆਪਾਂ ਥੋੜ੍ਹਾ ਜਿਹਾ ਇੱਥੋਂ ਇਸ ਤਰ੍ਹਾਂ ਬਣਾਉਂਦੇ ਹਾਂ ਅਤੇ ਫੇਰ ਘਟਾਉਂਦੇ ਹਾਂ। ਇਹ ਇਸ ਤਰ੍ਹਾਂ ਨਹੀਂ ਬਣਾਉਣੇ, ਆਪਾਂ ਇੱਥੇ ਹੀ ਕੁੰਡੇ ਘਟਾਉਣੇ ਆ। ਤਾਂ ਜੇਕਰ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਅਤੇ ਲਾਈਕ ਜ਼ਰੂਰ ਕਰ ਲਿਓ ਅਤੇ ਕਮੈਂਟ ਵੀ ਕਰ ਦਿਓ ਅਤੇ ਲਾਈਕ ਜ਼ਰੂਰ ਕਰ ਦਿਆ ਕਰੋ। ਇੱਕ ਮੇਰੀ ਵੀਡੀਓ ਪੂਰੀ ਦੇਖਿਆ ਕਰੋ ਜੀ। ਅਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ। ਆਪਾਂ ਹੁਣ ਇੱਥੇ ਆਹ ਵਾਲਾ ਕੁੰਡਾ, ਆਹ ਦੋ ਕੁੰਡੇ ਆਪਾਂ ਤਾਰਾਂਗੇ। ਇੱਥੇ ਆਪਾਂ ਸਾਈਡ 'ਤੇ ਬਣਾਉਣੀ ਹੈਗੀ ਹੈ ਪੱਟੀ ਜੀ। ਹੁਣ ਆਪਾਂ ਬਣਾਵਾਂਗੇ ਇੱਕ, ਦੋ, ਤਿੰਨ, ਚਾਰ, ਛੇ ਕੁੰਡੇ ਹੋ ਗਏ ਜੀ। ਇੱਕ ਹੋਰ ਬਣਾ ਲੈਂਦੇ ਹਾਂ, ਸਾ ਆਹ ਪੰਜ, ਪੰਜ ਕੁੰਡੇ ਆਪਾਂ ਉਲਟੇ ਬਣਾ ਲਏ, ਦੋ ਆਪਾਂ ਤਾਰ ਲਏ, ਸੱਤ ਕੁੰਡੇ ਹੋ ਗਏ ਜੀ। ਸੱਤ ਕੁੰਡੇ ਬਣਾ ਕੇ ਆਪਾਂ ਧਾਗਾ ਪਿੱਛੇ ਕਰਾਂਗੇ। ਹੁਣ ਆਪਾਂ ਇੱਥੇ ਆ ਜਿਹੜੇ ਤਿੰਨ ਕੁੰਡੇ ਆ, ਇਹਨਾਂ ਨੂੰ ਇਕੱਠੇ ਬਣਾ ਦਾਂਗੇ। ਇਸ ਤਰ੍ਹਾਂ ਇੱਥੇ ਇਕੱਠੇ ਬਣਾ ਦਾਂਗੇ।
ਆਹ ਕੁੰਡਾ ਮੈਂ ਇੱਧਰ ਉਲਟਾ ਬਣਾਇਆ ਹੋਇਆ। ਇਸ ਤਰ੍ਹਾਂ ਬਣਾ ਕੇ ਹੁਣ ਆਪਾਂ ਉੱਧਰ ਅੱਗੇ ਜਾਵਾਂਗੇ ਉੱਧਰਲੇ ਪਾਸੇ, ਤਾਂ ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ ਆਪਣੀ ਆਹ ਸਿੰਪਲ ਹੀ ਸਿਲਾਈਆਂ ਇਹ ਬਣਾ ਕੇ ਤੇ ਫਿਰ ਦਿਖਾਉਂਦੀ ਹਾਂ। ਲਓ ਜੀ, ਆਪਾਂ ਹੁਣ ਆ ਗਏ ਦੂਜੇ ਪਾਸੇ। ਇੱਧਰ ਵੀ ਆਪਣੇ ਇੱਥੇ ਆਹ ਕੁੰਡੇ ਆ ਗਏ। ਸੱਤ ਕੁੰਡੇ ਆਪਾਂ ਇੱਧਰ ਰੱਖਾਂਗੇ, ਦੋ, ਚਾਰ, ਛੇ, ਸੱਤ, ਅਤੇ ਆਹ ਤਿੰਨ ਕੁੰਡੇ ਜਿਹੜੇ ਆਪਾਂ ਧਾਗਾ ਪਿੱਛੇ ਕਰਾਂਗੇ, ਤਿੰਨ ਕੁੰਡਿਆਂ ਦਾ ਆਪਾਂ ਇੱਧਰੋਂ ਇਸ ਤਰ੍ਹਾਂ ਇੱਕ ਕਰ ਦਾਂਗੇ। ਆਹ ਕੁੰਡੇ ਆਪਾਂ ਉਲਟੇ ਬਣਾਵਾਂਗੇ। ਧਾਗਾ ਪਿੱਛੇ ਕਰਕੇ ਬਣਾਵਾਂਗੇ ਆਪਾਂ। ਆਹ ਕੁੰਡਾ ਆਪਾਂ ਸਿੱਧਾ ਬਣਾਵਾਂਗੇ, ਆਹ ਕੁੰਡਾ ਉਲਟਾ ਬਣਾਵਾਂਗੇ। ਹੁਣ ਆਪਣੇ ਉਲਟੀ ਸਿਲਾਈ ਆ, ਆਪਾਂ ਆਹ ਕੁੰਡਾ ਤਾਰ ਕੇ ਧਾਗਾ ਅੱਗੇ ਕਰਾਂਗੇ, ਆਹ ਵਾਲਾ ਕੁੰਡਾ ਵੀ ਆਪਾਂ ਤਾਰ ਲਵਾਂਗੇ। ਜਿਹੜੇ ਸਾਈਡ ਵਾਲੇ ਦੋ ਕੁੰਡੇ ਆ, ਅਗਲੇ ਕੁੰਡੇ ਆਪਾਂ ਉਲਟੇ ਬਣਾ ਲਵਾਂਗੇ। ਹੁਣ ਸਾਡੀ ਸਾਰੀ ਸਿਲਾਈ ਇਸ ਤਰ੍ਹਾਂ ਉਲਟੀ ਬਣੂਗੀ ਜੀ। ਇੱਧਰ ਆਪਾਂ ਆ ਗਏ ਜੀ। ਹੁਣ ਆਪਣੀ ਪੂਰੀ ਸਿਲਾਈ ਆ ਉਲਟੀ ਬਣੀ ਆ, ਵੀ ਕੁੰਡੇ ਉਲਟੇ ਬਣੇ ਆ। ਜਿਹੜੇ ਆ ਦੋ ਕੁੰਡੇ ਆ, ਆਹ ਕੁੰਡਾ ਤਾਂ ਆਪਾਂ ਉਲਟਾ ਬਣਾ ਲਵਾਂਗੇ, ਧਾਗਾ ਪਿੱਛੇ ਕਰਕੇ ਆਹ ਕੁੰਡਾ ਆਪਾਂ ਸਿੱਧਾ ਬਣਾ ਲਵਾਂਗੇ। ਹੁਣ ਆਪਾਂ ਆ ਗਏ ਸਿੱਧੇ ਪਾਸੇ, ਫਿਰ ਤੋਂ ਆਹ ਕੁੰਡਾ ਤਾਰਾਂਗੇ ਆਪਾਂ, ਧਾਗਾ ਪਿੱਛੇ ਕਰਾਂਗੇ, ਆਹ ਕੁੰਡਾ ਵੀ ਆਪਾਂ ਤਾਰ ਲਵਾਂਗੇ, ਖਾਲੀ ਬਣਾਉਣਾ ਨਹੀਂ ਹੈਗਾ। ਧਾਗਾ ਅੱਗੇ ਕਰਾਂਗੇ, ਪੰਜ ਕੁੰਡੇ ਆਪਾਂ ਉਲਟੇ ਬਣਾਵਾਂਗੇ। ਇੱਥੇ ਫੇਰ ਆਪਾਂ ਤਿੰਨ ਕੁੰਡੇ ਸਿੱਧੇ ਕਰਾਂਗੇ, ਤਿੰਨਾਂ ਦਾ ਇੱਕ ਕੁੰਡਾ ਬਣਾ ਦਿਆਂਗੇ। ਆਹ ਕੁੰਡਾ ਆਪਾਂ ਉਲਟਾ ਬਣਾ ਕੇ ਬਾਕੀ ਸਿਲਾਈ ਆਪਾਂ ਅੱਗੇ ਬਣਾ ਕੇ ਫੇਰ ਦਿਖਾਉਂਦੇ ਹਾਂ।
ਇੱਧਰਲੇ ਪਾਸੇ ਆ ਗਏ ਆਪਾਂ, ਇੱਥੇ ਫਿਰ ਆਪਾਂ ਤਿੰਨ ਕੁੰਡੇ ਆਪਾਂ ਇੱਧਰੋਂ ਇਸ ਤਰ੍ਹਾਂ ਘਟਾ ਦਾਂਗੇ। ਇੱਥੇ ਇੱਕ ਕੁੰਡਾ ਸਿੱਧਾ ਬਣਾ ਲਵਾਂਗੇ, ਇੱਕ ਉਲਟਾ। ਮੰਨ ਲਓ ਜੀ ਆਪਾਂ ਹੁਣ ਇਹਨਾਂ ਬਣਾ ਲਏ ਸੀ ਕੁੰਡੇ, ਇੱਥੇ ਆਪਾਂ ਹੁਣ ਦੋ ਕੁੰਡੇ ਘਟਾਵਾਂਗੇ। ਨੀਚੇ ਆਪਣੇ ਚਾਰ ਕੁੰਡੇ ਘਟ ਗਏ, ਦੋ ਆਪਾਂ ਤਿੰਨ ਤਿੰਨ ਕਰਕੇ ਦੋ ਵਾਰੀ ਘਟਾ ਤੇ ਦੋ ਦੋ ਕੁੰਡੇ ਇਕੱਠੇ ਘਟ ਗਏ। ਹੁਣ ਆਪਾਂ ਦੋ ਘਟਾਵਾਂਗੇ। ਹਾਂ ਲਓ ਜੀ, ਆਪਾਂ ਬਣਾ ਲਿਆ। ਹੁਣ ਆਪਾਂ ਘਟਾਤੇ ਹੈਗੇ। ਪਹਿਲਾਂ ਆਪਾਂ ਦੋ ਸਲਾਈਆਂ ਆਪਾਂ ਤਿੰਨ ਤਿੰਨ ਕੁੰਡੇ ਘਟਾਏ ਆ, ਫਿਰ ਆਪਾਂ ਦੋ ਦੋ ਕੁੰਡੇ ਘਟਾਏ ਆ, ਇੱਕ ਦੋ ਤਿੰਨ ਕੁੰਡੇ, ਚਾਰ ਕੁੰਡੇ ਆ ਹੋ ਗਏ, ਤਿੰਨ ਕੁੰਡੇ, ਸੱਤ ਸੱਤ ਕੁੰਡੇ ਘਟਾਤੇ ਦੋਨਾਂ ਪਾਸੇ। ਸੱਤ ਹੀ ਆਪਾਂ ਇੱਧਰੋਂ ਘਟਾ ਤੇ। ਅੱਗੇ ਮੈਂ ਹੁਣ ਆਪਾਂ ਸਿੱਧੀ ਬਣਾਵਾਂਗੇ, ਜਿਵੇਂ ਆਪਾਂ ਬਣਾਉਂਦੇ ਆ ਮੋਢੇ ਬਣਾਉਂਦੇ ਆ, ਉਸੇ ਤਰ੍ਹਾਂ ਸਿੱਧਾ ਹੀ ਬਣਾਵਾਂਗੇ। ਅੱਗੇ ਹੁਣ ਮੈਂ ਤੁਹਾਨੂੰ ਇਹ ਸਾਰਾ ਮੋਢਾ ਬਣ ਗਿਆ ਜਦੋਂ ਫਿਰ ਅਗਲੀ ਵੀਡੀਓ 'ਚ ਸਿਉਂ ਕੇ ਫਿਰ ਦਿਖਾਉਂਗੀ। ਤੇ ਚਲੋ ਜੀ, ਜੇ ਮੇਰੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਜੀ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤੇ ਇੱਕ ਮੇਰੀ ਵੀਡੀਓ ਪੂਰੀ ਦੇਖਿਆ ਕਰੋ ਜੀ। ਆਪ ਨੂੰ ਵਾਰ-ਵਾਰ ਬੇਨਤੀ ਹੈ ਜੀ ਕਿ ਮੇਰੀ ਵੀਡੀਓ ਪੂਰੀ ਦੇਖਿਆ ਕਰੋ ਜੀ। ਵੀਡੀਓ ਦੇਖਣ ਵਾਸਤੇ ਆਪਦਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਮੈਂ ਸਲਾਈਆਂ ਬਾਰੇ ਨਹੀਂ ਦੱਸਿਆ ਸੀ, ਸਲਾਈਆਂ ਮੈਂ ਮੋਟੀਆਂ ਲਾਈਆਂ ਹੋਈਆਂ, ਇੱਕ ਛੇ ਨੰਬਰ ਦੀ, ਇੱਕ ਸੱਤ ਨੰਬਰ ਦੀ, ਮੋਟੀ ਉੱਨ ਹੈ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ। ਤੁਸੀਂ ਵੀ ਜ਼ਰੂਰ ਬਣਾ ਕੇ ਵੇਖਿਓ, ਬਹੁਤ ਸੋਹਣੇ ਬਣਦੇ ਆ ਜੀ। ਚਲੋ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ।